ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਆ ਸਪੈਸ਼ਲ ਸਬਜ਼ੀ, ਗੋਭੀ ਦੀ ਸਬਜ਼ੀ ਬਣਾਉਣੀ ਆਪਾਂ। ਤੇ ਇਸ ਤਰ੍ਹਾਂ ਵੀ ਆਪਾਂ ਜਿਹੜੀ ਗੋਭੀ ਦੀ ਸਬਜ਼ੀ ਥੋੜੇ ਸਮੇਂ ਦੇ ਵਿੱਚ ਬਹੁਤ ਹੀ ਟੇਸਟੀ ਬਣਾ ਕੇ ਤਿਆਰ ਕਰ ਸਕਦੇ ਹਾਂ। ਥੋੜੀ ਜਿਹੀ ਆਪਾਂ ਪਾਈ ਆ ਗੋਭੀ, ਤੇ ਜਿਹੜੇ ਗੋਭੀ ਦੇ ਡੰਡਲ ਹੁੰਦੇ ਆ ਨਾ, ਉਹ ਆਪਾਂ ਕੱਟ ਲਏ ਸਾਰੇ, ਤੇ ਗੋਭੀ ਦੇ ਨਾਲ ਜ਼ਿਆਦਾ ਆਪਾਂ ਡੰਡਲ ਪਾਏ ਆ। ਤੇ ਫਿਰ ਆਪਾਂ ਜਿੰਨੇ ਆਲੂ ਪਾਉਣੇ ਆ ਉਹ ਪਾ ਲਏ ਆ, ਤੇ ਹਰੇ ਪਿਆਜ਼ ਤੇ ਹਰੇ ਮੇਥੇ ਇਹ ਕੱਟ ਕੇ ਆਪਾਂ ਪਾ ਲਏ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਜੀ ਦੋ ਟਮਾਟਰ ਕੱਟ ਕੇ। ਇੱਕ ਤਾਂ ਛੇਤੀ ਬਣ ਜਾਂਦੀ ਆ, ਇੱਕ ਟੇਸਟੀ ਬਹੁਤ ਬਣਦੀ। ਇਸ ਤਰ੍ਹਾਂ ਇੱਕ ਵਾਰੀ ਸਬਜ਼ੀ ਬਣਾ ਕੇ ਦੇਖਿਓ। ਤੇ ਹਰੀ ਮਿਰਚ ਜਿੰਨੀ ਕੁ ਸਬਜ਼ੀ 'ਚ ਆਪਾਂ ਪਾਉਣੀ ਆ ਉਹ ਪੀਸ ਕੇ ਪਾਤੀ, ਹਲਦੀ ਪਾ ਦਿੱਤੀ ਆ, ਤੇ ਧਨੀਆ ਪਾਊਡਰ ਪਾਣੇ, ਜੀਰਾ ਪਾਊਡਰ ਪਾ ਦਿੰਨੇ ਆ, ਨਮਕ ਜਿੰਨੀ ਕੁ ਸਬਜ਼ੀ ਉਨਾ ਕੁ ਆਪਾਂ ਪਾ ਦਿੰਨੇ ਆ। ਤੇ ਹੁਣ ਇਹ ਪਾਤਾ ਅਦਰਕ ਲਸਣ ਦਾ ਪੇਸਟ। ਜਿੰਨਾ ਕੁ ਤੜਕੇ ਲਈ ਤੇਲ ਆਪਾਂ ਨੂੰ ਚਾਹੀਦਾ ਆ ਉਨਾ ਕੁ ਆਪਾਂ ਤੇਲ ਇਹਦੇ ਵਿੱਚ ਪਾਤਾ। ਤੇ ਬਾਅਦ ਚ ਇਹਦੇ ਵਿੱਚ ਆਪਾਂ ਕੋਈ ਚੀਜ਼ ਨਹੀਂ ਪਾਉਣੀ ਹੈਗੀ। ਪਹਿਲਾਂ ਹੀ ਜਿੰਨਾ ਸਮਾਨ ਆਪਾਂ ਸਬਜ਼ੀ ਬਣਾਉਣ ਲੱਗੇ ਪਾਉਣੇ ਆ ਨਾ, ਪਹਿਲਾਂ ਹੀ ਆਪਾਂ ਇਹਦੇ ਵਿੱਚ ਪਾ ਦੇਣਾ। ਤੇ ਹੁਣ ਇਹਨੂੰ ਜਿਹੜਾ ਆ ਪਹਿਲਾਂ ਇਸ ਤਰ੍ਹਾਂ ਚਮਚੇ ਦੇ ਨਾਲ ਰਲਾਉਨੇ ਆ, ਫਿਰ ਇਹਨੂੰ ਹੱਥ ਨਾਲ ਚੰਗੀ ਤਰ੍ਹਾਂ ਜਿਹੜਾ ਮਿਕਸ ਕਰਦੇ ਆ, ਤਾਂ ਕਿ ਲੂਣ, ਮਿਰਚ, ਮਸਾਲਾ, ਅਦਰਕ ਲਸਣ ਦਾ ਪੇਸਟ ਸਾਰੀਆਂ ਚੀਜ਼ਾਂ ਇੱਕ ਦੂਸਰੀ ਚੀਜ਼ ਦੇ ਨਾਲ ਐਨ ਵਧੀਆ ਤਰੀਕੇ ਦੇ ਨਾਲ ਲੱਗ ਜਾਣ ਤੇ ਸਬਜ਼ੀ ਆਪਣੀ ਜਿਹੜੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਵੇ। ਤੇ ਇਸ ਤਰ੍ਹਾਂ ਆਪਾਂ ਪਹਿਲਾਂ ਚਮਚ ਨਾਲ ਸਾਰੀਆਂ ਸਬਜ਼ੀਆਂ ਮਿਕਸ ਕਰਦੇ ਹਾਂ ਜੀ, ਤੇ ਲੂਣ, ਮਿਰਚ, ਮਸਾਲਾ ਜਿਹੜਾ ਆ ਪੂਰੀਆਂ ਸਬਜ਼ੀਆਂ ਨੂੰ ਇਸ ਤਰ੍ਹਾਂ ਲੱਗ ਜਾਵੇ। ਇੱਕ ਵਾਰੀ ਇਸ ਤਰ੍ਹਾਂ ਸਬਜ਼ੀ ਬਣਾ ਕੇ ਜ਼ਰੂਰ ਦੇਖਿਓ, ਬਹੁਤ ਜ਼ਿਆਦਾ ਟੇਸਟੀ ਸਬਜ਼ੀ ਇਸ ਤਰ੍ਹਾਂ ਬਣ ਕੇ ਤਿਆਰ ਹੁੰਦੀ ਆ। ਤੇ ਜਿਹੜੇ ਇਹ ਗੋਭੀ ਦੇ ਡੰਡਲ ਹੁੰਦੇ ਆ ਨਾ, ਇਹ ਵੀ ਜੇ ਆਪਾਂ ਇਕੱਲੇ ਵੀ ਬਣਾਈਏ ਤਾਂ ਬਹੁਤ ਹੀ ਸਵਾਦ ਬਣਦੇ ਆ। ਤੇ ਆਪਾਂ ਵਿੱਚ ਥੋੜੀ ਜਿਹੀ ਗੋਭੀ ਵੀ ਪਾ ਲਈਏ ਇਹਦੇ। ਤੇ ਹੁਣ ਐਦਾਂ ਹੱਥ ਸਵਾਰ ਕੇ ਧੋ ਕੇ ਜਿਹੜੇ ਚੰਗੀ ਤਰ੍ਹਾਂ ਤੇ ਸਾਫ਼ ਕਰਕੇ ਹੱਥ ਦੇ ਨਾਲ ਇਹਨੂੰ ਮਿਕਸ ਕਰੋ, ਤਾਂ ਕਿ ਮਸਾਲਾ ਜਿਹੜਾ ਸਾਰਾ ਹੀ ਆ ਸਬਜ਼ੀ ਨੂੰ ਚੰਗੀ ਤਰ੍ਹਾਂ ਲੱਗ ਜਾਵੇ। ਤੇ ਇਹਨੂੰ ਐਦਾਂ ਰਲਾ ਕੇ ਸਵਾਰ ਕੇ ਇਹਨੂੰ ਆਪਾਂ ਢੱਕ ਕੇ ਰੱਖ ਦੇਣਾ ਆ ਦਸ ਪੰਦਰਾਂ ਮਿੰਟ ਜਿਹੜਾ ਆ, ਤੇ ਢੱਕ ਦਿੰਨੇ ਆ ਤਾਂ ਕਿ ਜਿਹੜਾ ਇਹਦਾ ਸਬਜ਼ੀ ਦਾ ਪਾਣੀ ਆ ਨਾ ਨਮਕ ਮਿਰਚ ਦੇ ਨਾਲ ਜਿਹੜਾ ਇਹਦੇ ਵਿੱਚ ਅਲੱਗ ਹੋ ਜਾਵੇ। ਤੇ ਇਹਦੇ ਵਿੱਚ ਆਪਾਂ ਸਬਜ਼ੀ ਪਕਾਉਣੀ ਆ, ਐਕਸਟਰਾ ਤੇਲ ਨਹੀਂ ਪਾਉਣਾ, ਪਾਣੀ ਨਹੀਂ ਪਾਉਣਾ, ਕੁਛ ਨਹੀਂ ਪਾਉਣਾ। ਦੇਖੋ ਕਾਫੀ ਸਾਰਾ ਪਾਣੀ ਜਿਹੜਾ ਸਬਜ਼ੀ ਨੇ ਛੱਡਤਾ ਆ। ਤੇ ਹੁਣ ਆਪਾਂ ਇੱਕ ਕੜਾਹੀ ਗੈਸ ਤੇ ਰੱਖੀ ਆ, ਤੇ ਇਹਦੇ ਵਿੱਚ ਤੇਲ ਵਗੈਰਾ ਕੁਛ ਨਹੀਂ ਆਪਾਂ ਪਾਉਣਾ। ਇਹ ਸਬਜ਼ੀ ਸਾਰੀ ਆਪਾਂ ਇਹਦੇ ਵਿੱਚ ਪਾ ਦਿੰਨੇ, ਕਿਉਂਕਿ ਸਮਾਨ ਆਪਾਂ ਸਾਰਾ ਹੀ ਪਹਿਲਾਂ ਪਾਤਾ ਸਬਜ਼ੀ 'ਚ। ਤੇ ਗੋਭੀ ਆਪਾਂ ਬਹੁਤ ਵਾਰੀ ਖਾਂਦੇ ਆ ਬਣਾ ਕੇ, ਅਲੱਗ-ਅਲੱਗ ਤਰੀਕੇ ਨਾਲ ਬਣਾ ਕੇ ਖਾਂਦੇ ਆ। ਇੱਕ ਵਾਰੀ ਇਸ ਤਰ੍ਹਾਂ ਗੋਭੀ ਦੀ ਸਬਜ਼ੀ ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ ਬਣੂਗੀ। ਬਾਰ-ਬਾਰ ਤੁਸੀਂ ਇਸੇ ਤਰ੍ਹਾਂ ਹੀ ਬਣਾਉਂਗੇ, ਸਮੇਂ ਦੀ ਵੀ ਬਚਤ ਹੁੰਦੀ ਆ, ਸਵਾਦ ਵੀ ਬਹੁਤ ਬਣਦੀ ਹੈ ਇਹ। ਤੇ ਚੰਗੀ ਤਰ੍ਹਾਂ ਇਦਾਂ ਇਹਨੂੰ ਮਿਕਸ ਕਰਕੇ ਤੇ ਇਹਨੂੰ ਆਪਾਂ ਢੱਕ ਦਿੰਨੇ ਆ। ਢੱਕ ਕੇ ਜਿਹੜਾ ਸਬਜ਼ੀ ਨੂੰ ਆਪਾਂ ਪਕਾਉਂਦੇ ਆ।
ਵੀਡੀਓ ਤੁਹਾਨੂੰ ਪਤਾ ਹੈ ਅਸੀਂ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਬਣਾਉਂਦੇ ਹੁੰਦੇ ਹਾਂ, ਛੋਟੀ ਜਿਹੀ ਰੱਖ ਕੇ ਬਣਾਉਂਦੇ ਹੁੰਦੇ ਆ। ਚੰਗੀ ਲੱਗਦੀ ਹੁੰਦੀ ਵੀਡੀਓ ਤਾਂ ਸਪੋਰਟ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ। ਤੇ ਦੇਖੋ ਆਪਾਂ ਸਬਜ਼ੀ ਜਿਹੜੀ ਢੱਕ ਦਿੱਤੀ ਸੀਗੀ ਤੇ ਵਿੱਚ ਇੱਕ ਵਾਰੀ ਮੈਂ ਹਿਲਾ ਦਿੱਤੀ ਸੀਗੀ ਤੇ ਕਾਫੀ ਹੱਦ ਤੱਕ ਆਪਣੀ ਸਬਜ਼ੀ ਪੱਕ ਗਈ। ਦੇਖੋ ਗੋਭੀ ਵੀ ਪੱਕ ਗਈ, ਆਲੂ ਵੀ ਤੋੜ ਕੇ ਆਪਾਂ ਦੇਖ ਲੈਂਦੇ, ਆਲੂ ਵੀ ਪੱਕ ਗਏ ਆ ਤੇ ਸਬਜ਼ੀ ਆਪਣੀ ਐਨ ਵਧੀਆ ਤਰੀਕੇ ਨਾਲ ਪੱਕ ਗਈ ਆ। ਫਿਰ ਵੀ ਇਹਨੂੰ ਇੱਕ ਵਾਰੀ ਇੱਦਾਂ ਮਿਕਸ ਕਰਕੇ ਆਪਾਂ ਫਿਰ ਢੱਕ ਦਿੰਦੇ ਹਾਂ, ਥੋੜ੍ਹਾ ਜਿਹਾ ਸੇਕ ਨੂੰ ਹੋਰ ਲਵਾਉਂਦੇ ਆ। ਫਿਰ ਇਹਦੇ ਵਿੱਚ ਆਪਾਂ ਪਾਲਕ ਤੇ ਹਰਾ ਧਨੀਆ, ਤਾਜ਼ੀ ਪਾਲਕ ਤਾਜ਼ਾ ਧਨੀਆ ਆਪਾਂ ਕੱਟ ਕੇ ਰੱਖਿਆ ਆ, ਸੀਜ਼ਨਲ ਆ, ਜ਼ਰੂਰ ਪਾਉਣਾ ਚਾਹੀਦਾ ਆ, ਤੇ ਉਹ ਆਪਾਂ ਇਹਦੇ ਵਿੱਚ ਪਾਉਣੇ। ਦੇਖੋ ਸਬਜ਼ੀ ਆਪਣੀ ਬਹੁਤ ਹੀ ਸੋਹਣੀ, ਮਹਿਕ ਬੜੀ ਵਧੀਆ ਸਬਜ਼ੀ ਦੀ ਆਉਂਦੀ ਆ। ਸਾਰੀਆਂ ਚੀਜ਼ਾਂ ਪੱਕ ਗਈਆਂ, ਡੰਡਲ ਵੀ ਪੱਕ ਗਏ ਆ, ਟਮਾਟਰ, ਆਲੂ ਸਾਰੀਆਂ ਚੀਜ਼ਾਂ ਪੱਕ ਗਈਆਂ। ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਪਾਲਕ ਤੇ ਥੋੜ੍ਹਾ ਜਿਹਾ ਧਨੀਆ, ਦੋਨੋਂ ਚੀਜ਼ਾਂ ਮਿਕਸ ਕਰਕੇ ਕੱਟੀਆਂ, ਉਹ ਪਾ ਦਿੰਨੇ ਆ। ਪਾ ਕੇ ਮਿਕਸ ਕਰਕੇ ਇਹਨੂੰ ਫਿਰ ਇੱਕ ਵਾਰ ਢੱਕ ਦਿੰਦੇ ਤਾਂ ਕਿ ਇਹਦੇ ਵਿੱਚ ਧਨੀਏ ਦਾ ਤੇ ਪਾਲਕ ਦਾ ਵੀ ਟੇਸਟ ਜਿਹੜਾ ਵਧੀਆ ਤਰੀਕੇ ਨਾਲ ਆ ਜਾਵੇ। ਤੇ ਬਹੁਤ ਸੋਹਣੀ ਆਪਣੀ ਸਬਜ਼ੀ ਜਿਹੜੀ ਗੋਭੀ ਦੀ ਬਣ ਕੇ ਇਸ ਤਰ੍ਹਾਂ ਤਿਆਰ ਹੋ ਗਈ ਆ। ਗੋਭੀ ਵੀ ਕਹਿ ਸਕਦੇ ਆਪਾਂ, ਮਿਕਸ ਵੀ ਕਹਿ ਸਕਦੇ ਆ ਇਹਨੂੰ। ਤੇ ਇੱਥੇ ਤੁਸੀਂ ਮਟਰ ਪਾਉਣੇ ਤੇ ਇਹ 'ਚ ਮਟਰ ਵੀ ਜਦੋਂ ਮਿਕਸ ਕੀਤੇ ਲੂਣ ਮਿਰਚ ਮਸਾਲਾ, ਉਦੋਂ ਤੁਸੀਂ ਮਟਰ ਵੀ ਇਹ 'ਚ ਪਾ ਸਕਦੇ ਆ। ਤੇ ਦੇਖ ਸਕਦੇ ਤੁਸੀਂ ਕਿੰਨੀ ਸੋਹਣੀ ਆਪਣੀ ਸਬਜ਼ੀ ਜਿਹੜੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋ ਚੁੱਕੀ ਹੈ ਜੀ। ਜ਼ਰੂਰ ਟਰਾਈ ਕਰਿਓ ਇੱਕ ਵਾਰੀ, ਬਹੁਤ ਹੀ ਸੌਖੀ ਜਿਹੜੀ ਰੈਸਪੀ ਹੈ ਇਹ ਤੇ ਬਹੁਤ ਹੀ ਟੇਸਟੀ ਇਹ ਬਣਦੀ ਆ। ਤੇ ਇਸ ਤਰੀਕੇ ਨਾਲ ਇੱਕ ਵਾਰੀ ਜ਼ਰੂਰ ਤੁਸੀਂ ਟਰਾਈ ਕਰਕੇ ਦੇਖਿਓ। ਲਓ ਜੀ, ਆਪਣੀ ਗੋਭੀ ਦੀ ਸਬਜ਼ੀ ਜਿਹੜੀ ਬਣ ਕੇ, ਗੋਭੀ ਦੀ, ਆਲੂ ਦੀ, ਡੰਡਲਾਂ ਦੀ ਸਬਜ਼ੀ ਆਪਣੀ ਬਣ ਕੇ ਜਿਹੜੀ ਸੌਖੇ ਤਰੀਕੇ ਨਾਲ ਫਟਾਫਟ ਤਿਆਰ ਹੋ ਗਈ ਆ। ਤੇ ਇੱਕ ਕੌਲੀ ਦੇ ਵਿੱਚ ਆਪਾਂ ਪਾ ਕੇ ਤੁਹਾਨੂੰ ਦਿਖਾ ਦਿੰਨੇ ਆ। ਬੜੀ ਵਧੀਆ ਆਪਣੀ ਸਬਜ਼ੀ ਜਿਹੜੀ ਮਹਿਕਦਾਰ ਟੇਸਟੀ ਜੇ ਬਣ ਕੇ ਤਿਆਰ ਹੋ ਗਈ। ਵੀਡੀਓ ਮੇਰੀ ਚੰਗੀ ਲੱਗੀ ਤਾਂ ਸਪੋਰਟ ਕਰ ਦਿਓ ਜੀ ਮੇਰੇ ਚੈਨਲ ਨੂੰ, ਤੇ ਲਾਈਕ ਕਰ ਲਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਇਹ ਕਿਸ ਤਰ੍ਹਾਂ ਦੀ ਸਾਡੀ ਜਿਹੜੀ ਰੈਸਪੀ ਤੁਹਾਨੂੰ ਲੱਗਦੀ ਆ। ਬਹੁਤ ਮਿਹਨਤ ਆਪਾਂ ਕਰਦੇ ਆ ਤੇ ਸਪੋਰਟ ਕਰ ਦਿਆ ਕਰੋ ਜੀ ਜ਼ਰੂਰ। ਦੇਖੋ ਇੱਕ ਪਲੇਟ ਦੇ ਵਿੱਚ ਵੀ ਪਾ ਕੇ ਲੱਗ ਗਿਓ ਮੈਂ ਦਿਖਾਉਣੀ ਆ। ਬਹੁਤ ਹੀ ਸੋਹਣੀ ਆਪਣੀ ਸਬਜ਼ੀ ਜਿਹੜੀ ਬਹੁਤ ਹੀ ਟੇਸਟੀ ਲਾਜਵਾਬ ਸਬਜ਼ੀ ਆਪਣੀ ਬਣ ਕੇ ਜਿਹੜੀ ਤਿਆਰ ਹੋ ਗਈ ਹੈ। ਜ਼ਰੂਰ ਬਣਾਇਓ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ।